ਸਰ ਜੋਇਨਿੰਗ ਕੀਤੀ ਹੈ ਤੁਰੀ ਕੀ ਕਹਿਣਾ ਤੁਹਾਡਾ ਮੈਂ ਜੀ ਤੁਹਾਡੇ ਸਾਰੇ ਈਵਰਸ ਦਾ ਬਹੁਤ ਬਹੁਤ ਧੰਨਵਾਦ ਹਾਂ ਜੀ ਉਹਨਾਂ ਦੇ ਤੁਹਾਡੇ ਰੂਬਰੂ ਤੁਹਾਡੇ ਮਾਧਮ ਦੇ ਰਾਹੀਂ ਉਹਨਾਂ ਦਾ ਰੂਬਰੂ ਹੋ ਕੇ ਮੈਂ ਦੱਸਣਾ ਚਾਹੁੰਦਾ ਕਿ ਮੈਂ ਡੀਐਸਪੀ ਹੈੱਡਕੁਆਰਟਰ ਪਹਿਲਾਂ ਆਪਣੀਆਂ ਸੇਵਾਵਾਂ ਸੰਗਰੂਰ ਦੇ ਵਿੱਚ ਨਿਭਾ ਰਿਹਾ ਸੀ ਤੇ ਮੈਂ ਦੋ ਦਿਨ ਪਹਿਲਾਂ ਹੀ ਡੀਐਸਪੀ ਇੱਥੇ ਜੋਇਨ ਕੀਤਾ ਤੇ ਇੱਥੇ ਆ ਕੇ ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਜੋ ਪ੍ਰਾਇੋਰਟੀ ਮੇਰਾ ਪ੍ਰਾਇੋਰਟੀ ਏਰੀਆਜ਼ ਰਹਿਣਗੇ ਉਹ ਹੈਗੇ ਕਿ ਨਸ਼ਿਆਂ ਦੇ ਵਿਰੁੱਧ ਜੋ ਮੁਹਿੰਮ ਸਰਕਾਰ ਨੇ ਚੇੜੀ ਹੋਈ ਹੈ ਯੁੱਧ ਨਸ਼ਿਆਂ ਵਿਰੁੱਧ ਉਸ ਦੇ ਵਿੱਚ ਕਾਰਵਾਈ ਪਾਉਣੀ ਉਸ ਦੇ ਵਿੱਚ ਵੱਧ ਤੋਂ ਵੱਧ ਬੰਦੀਆਂ ਪਾਉਣੀਆਂ ਤੇ ਜਿਹੜੇ ਜਿਹੜੇ ਸਾਡੇ ਹੌਟਸਪots ਨੇ ਜਿੱਥੇ ਨਸ਼ਾ ਵਿਕਦਾ ਹੈ ਜਾਂ ਕੋਈ ਮੁੰਡੇ ਹੋਰ ਸ਼ਰਾਰਤੀ ਵੈਡ ਐਲੀਮੈਂਟਸ ਨੇ ਸਾਡੇ बैड ਕੈਰੈਕਟਰ ਨੇ ਉਹਨਾਂ ਨੂੰ ਅੰਡਰ ਸਰਵੇਲੈਂਸ ਰੱਖਣਾ ਇਹ ਚੀਜ਼ ਮੇਨ ਪ੍ਰਾਇੋਰਟੀ ਰਹੂਗੀ ਉਸ ਤੋਂ ਬਾਅਦ ਟ੍ਰੈਫਿਕ ਟ੍ਰੈਫਿਕ ਦੇ ਚਲਾਣ ਜਿਹੜੇ ਕਿ ਟੂ व्हीਲਰਸ ਦੀ ਕਾਫੀ ਧਿਆਨ ਦੇ ਵਿੱਚ ਆਇਆ ਹੈ ਕਿ ਬਿਨਾ ਨੰਬਰਾਂ ਤੋਂ ਬਿਨਾ ਰਿਕੁਆਇਰਡ ਡਾਕੂਮੈਂਟਸ ਤੋਂ ਟੂ व्हीਲਰ ਚਲਾਏ ਜਾਂਦੇ ਨੇ ਉਹਨਾਂ ਤੋਂ ਨਕੇਲ ਕੱਸੀ ਜਾਊਗੀ ਤੇ ਕੁਝ ਮੇਰੇ ਧਿਆਨ ਦੇ ਵਿੱਚ ਮੀਡੀਆ ਭਾਈ ਜਾ ਰਹੇ ਨੇ ਇਹ ਵੀ ਲੱਗਦਾ ਹੈਗਾ ਕਿ ਕੁਝ ਕਾਲਜਿਸ ਜਾਂ ਸਕੂਲ ਹੈਗੇ ਜਿੱਥੇ ਸਾਡੀਆਂ ਧੀਆ ਬੱਚੀਆਂ ਪੜ੍ਹਦੀਆਂ ਤੇ ਉੱਥੇ ਮੁੰਡਿਆਂ ਵੱਲੋਂ ਕੋਈ ਸ਼ਰਾਰਤਾਂ ਮੋਟਰਸਾਈਕਲ ਦੇ ਪਟਾਕੇ ਵਜਾਉਣ ਜਾਂ ਆਦਿ ਉਸ ਚੀਜ਼ ਨੂੰ ਵੀ ਬੜੇ ਸੰਜੀਦਗੀ ਨਾਲ ਦੇਖਿਆ ਜਾਊਗਾ ਤੇ ਬਣਦਾ ਐਕਸ਼ਨ ਉਹਨਾਂ ਮੁੰਡਿਆਂ ਤੇ ਜਾਂ ਸ਼ਰਾਰਤੀ ਅਨਸਰਾਂ ਤੇ ਕੀਤਾ ਜਾਊਗਾ ਸਰ ਕੁਝ ਆਵਾਜ਼ ਜਗਾ ਪਈ ਵਿੱਚ ਉਹਨਾਂ ਬਾਰੇ ਕੁਝ ਬਿਲਕੁਲ ਇਹਦੇ ਵਿੱਚ ਅਸੀਂ ਪਹਿਲਾਂ ਤੋਂ ਆਲਰੇਡੀ ਮੈਂ ਸਬਡਿਵੀਜ਼ਨ ਦਾ ਜ਼ਰੀ ਕਾਰਗੁਜ਼ਾਰੀ ਦੇਖ ਰਿਹਾ ਸੀ ਪੁਰਾਣੇ ਡੀਐਸਪੀ ਸਾਹਿਬਾਨ ਵੱਲੋਂ ਮੌਕੇ ਤੇ ਬਾਰ ਬਾਰ ਕਾਫਸੋ ਆਪਰੇਸ਼ਨ ਸਰਪ੍ਰਾਈਜ਼ ਦੇ ਜਿਹੜੇ ਕੀਤੇ ਜਾਂਦੇ ਨੇ ਸੀਮ ਹੁਣ ਅੱਗੇ ਜਿਹੜੇ ਹੌਟਸਪੌਟਸ ਨੇ ਸਾਡੇ ਜਾਂ ਬੇਆਵਾਦ ਜਗ੍ਹਾ ਨੇ ਉਹਨਾਂ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਉਹਨਾਂ ਦੇ ਉੱਪਰ ਸਰਪ੍ਰਾਈਜ਼ ਵਿਜ਼ਿਟ ਕੀਤੀਆਂ ਜਾਣਗੀਆਂ ਜਿਹੜੇ ਮੁੰਡੇ ਕੋਈ ਨਸ਼ੇ ਵਗੈਰਾ ਦੇ ਪੈਡਲਰ ਨੇ ਸਪਲਾਇਰ ਨੇ ਕਾਨੂੰਨ ਮੁਤਾਬਕ ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਊਗੀ ਤੇ ਜਿਹੜੇ ਕੋਈ ਡਰਗ ਵਿਕਟਮ ਸਾਡੇ ਧਿਆਨ ਚਾਹੁੰਦੇ ਨੇ ਜਿਹੜੇ ਕੀ ਨਸ਼ਾ ਛੱਡਣਾ ਚਾਹੁੰਦੇ ਨੇ ਇਸ ਦੀ ਲਪੇਟ 'ਚ ਆ ਗਏ ਨੇ ਉਹਨਾਂ ਦੀ ਓਟ ਦੇ ਵਿੱਚ ਰਜਿਸਟ੍ਰੇਸ਼ਨ ਕਰਾ ਕੇ ਜਾਂ ਰੀਹੈਬ ਸੈਂਟਰਾਂ ਦੇ ਵਿੱਚ ਰਜਿਸਟ੍ਰੇਸ਼ਨ ਕਰਾ ਕੇ ਕੋਸ਼ਿਸ਼ ਕੀਤੀ ਜਾਊਗੀ ਕਿ ਉਹਨਾਂ ਨੂੰ ਨਸ਼ਾ ਛਡਵਾਇਆ ਜਾਵੇ ਤੇ ਪੜ੍ਹਾਈ ਜਾਂ ਆਪਦੇ ਕਿਸੇ ਹੋ ਕਿੱਤੇ ਦੇ ਵਿੱਚ ਉਹਨੂੰ ਲਾ ਕੇ ਉਹਨਾਂ ਦੇ ਮੇਨ ਸਟ੍ਰੀਮ ਦੇ ਵਿੱਚ ਲਿਆਤਾ ਜਾਂਦਾ ਹੈ ਉਹਦੇ ਬਾਰੇ ਤੁਹਾਨੂੰ ਦੱਸਣਾ ਚਾਹੁੰਗਾ ਸਾਡੇ ਮਾਨਯੋਗ ਐਸਐਸਪੀ ਸੰਗਰੂਰ ਸਰਦਾਰ ਸਰਤਾਜ ਸਿੰਘ ਚੈਲ ਆਈਪੀਐਸ ਦੇ ਦੇਸ਼ਾ ਨਿਰਦੇਸ਼ੇ ਉਹ ਸਾਡੀ ਲਗਾਤਾਰ ਹਰ ਡੇਲੀ ਬੇਸਿਸ ਤੇ ਮਾਰਨਿੰਗ ਕਾਨਫਰੰਸਸ ਦੇ ਵਿੱਚ ਸਾਰੀ ਸਾਡੀ ਪਰਫਾਰਮੈਂਸ ਸਾਡੀ ਸਬਡਿਵੀਜ਼ਨ ਦੀ ਥਾਣੇ ਦੀ ਚੈੱਕ ਹੁੰਦੀ ਹੈ ਤੇ ਮੈਂ ਉਸੇ ਲੜੀ ਵਿੱਚ ਤੁਹਾਨੂੰ ਦੱਸਣਾ ਚਾਹੁੰਗਾ ਕਿ ਪਿਛਲੇ ਲਾਸਟ 7 ਦਿਨਾਂ ਦੇ ਵਿੱਚ ਸਬਡਿਵੀਜ਼ਨ ਧੂਰੀ ਦੇ ਵਿੱਚ 6 ਮੁਕਦਮੇ ਦਰਜ ਕੀਤੇ ਗਏ ਜਿਦੇ ਵਿੱਚ ਵੱਖ-ਵੱਖ ਅੱਠ ਦੋਸ਼ੀਆਂ ਨੂੰ ਵੱਖ-ਵੱਖ ਮੁਕਦਮਿਆਂ ਦੇ ਵਿੱਚ ਰੈਸਟ ਪਾਈ ਗਈ ਉਹਨਾਂ ਦੀ ਬੰਦੀ ਪਾਈ ਗਈ ਤੇ ਰਿਕਵਰੀ ਦੇ ਵਿੱਚ 29 ਗ੍ਰਾਮ ਹੀਰੋਇਨ 115 ਬੋਤਲ ਸ਼ਰਾਬ 90 ਨਸ਼ੀਲੇ ਕੈਪਸੂਲ ਤੇ 90 ਟੀਕੇ ਬਰਾਮਦ ਕੀਤੇ ਗਏ ਇਹਨਾਂ 8 6 ਕੇਸਿਸ ਦੇ ਵਿੱਚ ਤੇ ਮੈਂ ਤੁਹਾਡੇ ਧਿਆਨ 'ਚ ਇਹ ਵੀ ਲਿਆਣਾ ਚਾਹੁੰਗਾ ਕਿ ਟ੍ਰੈਫਿਕ ਜਿਹੜਾ ਸਟਰੀਟ ਕ੍ਰਾਈਮ ਅਸੀਂ ਕਹਿੰਦੇ ਹਾਂ ਟ੍ਰੈਫਿਕ ਦੇ ਵਿੱਚ ਅਸੀਂ 154 ਟ੍ਰੈਫਿਕ ਚਲਾਨ ਕੀਤੇ ਗਏ ਜਿਦੇ ਵਿੱਚੋਂ 5 ਮੋਟਰਸਾਈਕਲ ਜਿਹੜੇ ਬਿਨਾ ਨੰਬਰ ਤੋਂ ਸੀ ਬਿਨਾ ਡਾਕੂਮੈਂਟੇਸ਼ਨ ਤੋਂ ਸੀਗੇ ਉਹਨਾਂ ਨੂੰ ਇੰਪਾਉਂਡ ਕੀਤਾ ਗਿਆ ਸਰ ਜੁਆਇਨਿੰਗ ਕੀਤੀ ਹੈ ਤੁਰੀ ਕੀ ਕਹਿਣਾ ਤੁਹਾਡਾ ਮੈਂ ਇਹ ਤੁਹਾਡੇ ਸਾਰੇ ਈਵਰਸ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਜਿਨ੍ਹਾਂ ਦੇ ਤੁਹਾਡੇ ਰੂਪ ਰੂਪ ਤੁਹਾਡੇ ਮਾਧਮ ਦੇ ਰਾਹੀਂ ਉਹਨਾਂ ਦਾ ਰੂਪ ਰੂਪ ਹੋ ਕੇ ਮੈਂ ਦੱਸਣਾ ਚਾਹੁੰਦਾ ਕਿ ਮੈਂ ਡੀਐਸਪੀ ਹੈੱਡਕੁਆਰਟਰ ਪਹਿਲਾਂ ਆਪਣੀਆਂ ਸੇਵਾਵਾਂ ਸੰਗਰੂਰ ਦੇ ਵਿੱਚ ਨਿਭਾ ਰਿਹਾ ਸੀ ਤੇ ਮੈਂ 2 ਦਿਨ ਪਹਿਲਾਂ ਹੀ ਡੀਐਸਪੀ ਇੱਥੇ ਜੁਆਇਨ ਕੀਤਾ ਤੇ ਇੱਥੇ ਆ ਕੇ ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਜੋ ਪ੍ਰਾਇੋਰਟੀ ਮੇਰਾ ਪ੍ਰਾਇੋਰਟੀ ਏਰੀਆਜ਼ ਰਹਿਣਗੇ ਉਹ ਹੈਗੇ ਕਿ ਨਸ਼ਿਆਂ ਦੇ ਵਿਰੁੱਧ ਜੋ ਮੁਹਿੰਮ ਸਰਕਾਰ ਨੇ ਚੇੜੀ ਹੋਈ ਹੈ ਯੁੱਧ ਨਸ਼ਿਆਂ ਵਿਰੁੱਧ ਉਸ ਦੇ ਵਿੱਚ ਕਾਰਵਾਈ ਪਾਉਣੀ ਉਸ ਦੇ ਵਿੱਚ ਵੱਤਵਾ ਬੰਦੀਆਂ ਪਾਉਣੀਆਂ ਤੇ ਜਿਹੜੇ ਜਿਹੜੇ ਸਾਡੇ ਹੌਟਸਪੌਟਸ ਨੇ ਜਿੱਥੇ ਨਸ਼ਾ ਵਿਕਦਾ ਹੈ ਜਾਂ ਕੋਈ ਮੁੰਡੇ ਹੋਰ ਸ਼ਰਾਰਤੀ ਬੈਡ ਐਲੀਮੈਂਟਸ ਨੇ ਸਾਡੇ ਬੈਡ ਕੈਰੇਕਟਰ ਨੇ ਉਹਨਾਂ ਨੂੰ ਅੰਡਰ ਸਰਵੇਲੈਂਸ ਰੱਖਣਾ ਇਹ ਚੀਜ਼ ਮੇਨ ਪ੍ਰਾਇੋਰਟੀ ਰਹੂਗੀ ਉਸ ਤੋਂ ਬਾਅਦ ਟ੍ਰੈਫਿਕ ਟ੍ਰੈਫਿਕ ਦੇ ਚਲਾਨ ਜਿਹੜੇ ਕਿ ਟੂ व्हीਲਰਜ਼ ਦੀ ਕਾਫੀ ਧਿਆਨ ਦੇ ਵਿੱਚ ਆਇਆ ਹੈ ਕਿ ਬਿਨਾ ਨੰਬਰਾਂ ਤੋਂ ਬਿਨਾ ਰਿਕੁਆਇਰਡ ਡਾਕੂਮੈਂਟਸ ਤੋਂ ਟੂ व्हीਲਰ ਚਲਾਏ ਜਾਂਦੇ ਨੇ ਉਹਨਾਂ ਤੋਂ ਨਕੀਲ ਕਰੀ ਜਾਊਗੀ ਤੇ ਕੁਝ ਮੇਰੇ ਧਿਆਨ ਦੇ ਵਿੱਚ ਮੀਡੀਆ ਭਾਈ ਜਾ ਰਹੇ ਨੇ ਇਹ ਵੀ ਲੱਗਦਾ ਹੈਗਾ ਕਿ ਕੁਝ ਕਾਲਜਸ ਜਾਂ ਸਕੂਲ ਹੈਗੇ ਜਿੱਥੇ ਸਾਡੀਆਂ ਧੀਆਂ ਬੱਚੀਆਂ ਪੜ੍ਹਦੀਆਂ ਤੇ ਉੱਥੇ ਮੁੰਡਿਆਂ ਵੱਲੋਂ ਕੋਈ ਸ਼ਰਾਰਤਾਂ ਮੋਟਰਸਾਈਕਲ ਦੇ ਪਟਾਕੇ ਵਜਾਉਣ ਜਾਂ ਆਦਿ ਉਸ ਚੀਜ਼ ਨੂੰ ਵੀ ਬੜੇ ਸੰਜੀਦਗੀ ਨਾਲ ਦੇਖਿਆ ਜਾਊਗਾ ਤੇ ਬਣਦਾ ਐਕਸ਼ਨ ਉਹਨਾਂ ਮੁੰਡਿਆਂ ਤੇ ਜਾਂ ਸ਼ਰਾਰਤੀ ਅਨਸਰਾਂ ਤੇ ਕੀਤਾ ਜਾਊਗਾ ਸਰ ਕੁਝ ਆਵਾਜ਼ ਜਗਾ ਪਈ ਚ ਉਹਨਾਂ ਬਾਰੇ ਕੁਝ ਬਿਲਕੁਲ ਇਹਦੇ ਵਿੱਚ ਅਸੀਂ ਪਹਿਲਾਂ ਤੋਂ ਆਲਰੇਡੀ ਮੈਂ ਸਬਡਿਵੀਜ਼ਨ ਦਾ ਜਾਰੀ ਕਾਰਜਕਾਰੀ ਦੇਖ ਰਿਹਾ ਸੀ ਪੁਰਾਣੇ ਡੀਐਸਪੀ ਸਾਹਿਬਾਨ ਵੱਲੋਂ ਮੌਕੇ ਤੇ ਵਾਰ-ਵਾਰ ਕਾਫੀ ਆਪਰੇਸ਼ਨ ਸਰਪ੍ਰਾਈਜ਼ ਵਿਜ਼ਿਟ ਕੀਤੀਆਂ ਜਾਂਦੀਆਂ ਸੇਮ ਹੁਣ ਅੱਗੇ ਜਿਹੜੇ ਹੌਟਸਪੌਟਸ ਨੇ ਸਾਡੇ ਜਾਂ ਬੇਗਾਬਦ ਜਗ੍ਹਾ ਨੇ ਉਹਨਾਂ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਉਹਨਾਂ ਦੇ ਉੱਪਰ ਸਰਪ੍ਰਾਈਜ਼ ਵਿਜ਼ਿਟ ਕੀਤੀਆਂ ਜਾਣਗੀਆਂ ਜਿਹੜੇ ਮੁੰਡੇ ਕੋਈ ਨਸ਼ੇ ਵਗੈਰਾ ਦੇ ਪੈਡਲਰ ਨੇ ਸਪਲਾਈਅਰ ਨੇ ਕਾਨੂੰਨ ਮੁਤਾਬਕ ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਊਗੀ ਤੇ ਜਿਹੜੇ ਕੋਈ ਡਰੱਗ ਵਿਕਟਮ ਸਾਡੇ ਧਿਆਨ ਚਾਹੁੰਦੇ ਨੇ ਜਿਹੜੇ ਕੀ ਨਸ਼ਾ ਛੱਡਣਾ ਚਾ ਉਹਨਾਂ ਦੀ ਓਟ ਦੇ ਵਿੱਚ ਰਜਿਸਟ੍ਰੇਸ਼ਨ ਕਰਾ ਕੇ ਜਾਂ ਰੀਹਬ ਸੈਂਟਰਾਂ ਦੇ ਵਿੱਚ ਰਜਿਸਟ੍ਰੇਸ਼ਨ ਕਰਾ ਕੇ ਕੋਸ਼ਿਸ਼ ਕੀਤੀ ਜਾਊਗੀ ਕਿ ਉਹਨਾਂ ਨੂੰ ਨਸ਼ਾ ਛਡਵਾਇਆ ਜਾਵੇ ਤੇ ਪੜ੍ਹਾਈ ਜਾਂ ਆਪਦੇ ਕਿਸੇ ਹੋਰ ਕਿੱਤੇ ਦੇ ਵਿੱਚ ਉਹਨੂੰ ਲਾ ਕੇ ਉਹਨਾਂ ਦੇ ਮੇਨ ਸਟ੍ਰੀਮ ਦੇ ਵਿੱਚ ਲਿਆਤਾ ਜਾਵੇ ਉਹਦੇ ਬਾਰੇ ਤੁਹਾਨੂੰ ਦੱਸਣਾ ਚਾਹੂੰਗਾ ਸਾਡੇ ਮਾਨਯੋਗ ਐਸਐਸਪੀ ਸੰਗਰੂਰ ਸਰਦਾਰ ਸਰਤਾਜ ਸਿੰਘ ਚੈਲ ਆਈਪੀਐਸ ਦੇ ਦੇਸ਼ਾ ਨਿਰਦੇਸ਼ੇ ਉਹ ਸਾਡੀ ਲਗਾਤਾਰ ਹਰ ਡੇਲੀ ਬੇਸਿਸ ਤੇ ਮਾਰਨਿੰਗ ਕਾਨਫਰੰਸਸ ਦੇ ਵਿੱਚ ਸਾਰੀ ਸਾਡੀ ਪਰਫਾਰਮੈਂਸ ਸਾਡੀ ਸਬ ਡਿਵੀਜ਼ਨ ਦੀ ਥਾਣਿਆਂ ਦੀ ਚੈੱਕ ਹੁੰਦੀ ਹੈ ਤੇ ਮੈਂ ਉਸੇ ਲੜੀ ਵਿੱਚ ਤੁਹਾਨੂੰ ਦੱਸਣਾ ਚਾਹੁੰਗਾ ਕਿ ਪਿਛਲੇ ਲਾਸਟ 7 ਦਿਨਾਂ ਦੇ ਵਿੱਚ ਸਬਡਿਵੀਜ਼ਨ ਧੂਰੀ ਦੇ ਵਿੱਚ 6 ਮੁਕਦਮੇ ਦਰਜ ਕੀਤੇ ਗਏ ਜਿਦੇ ਵਿੱਚ ਵੱਖ-ਵੱਖ 8 ਦੋਸ਼ੀਆਂ ਨੂੰ ਵੱਖ-ਵੱਖ ਮੁਕਦਮਿਆਂ ਦੇ ਵਿੱਚ ਅਰੈਸਟ ਪਾਈ ਗਈ ਉਹਨਾਂ ਦੀ ਬੰਦੀ ਪਾਈ ਗਈ ਤੇ ਰਿਕਵਰੀ ਦੇ ਵਿੱਚ 29 ਗ੍ਰਾਮ ਹਿਰੋਇਨ 115 ਬੋਤਲ ਸ਼ਰਾਬ 90 ਨਸ਼ੀਲੇ ਕੈਪਸੂਲ ਤੇ 90 ਟੀਕੇ ਬਰਾਮਦ ਕੀਤੇ ਗਏ ਇਹਨਾਂ 8 6 ਕੇਸਿਸ ਦੇ ਵਿੱਚ ਤੇ ਮੈਂ ਤੁਹਾਡੇ ਧਿਆਨ 'ਚ ਇਹ ਵੀ ਲਿਆਉਣਾ ਚਾਹੁੰਗਾ ਕਿ ਟ੍ਰੈਫਿਕ ਜਿਹੜਾ ਸਟਰੀਟ ਕ੍ਰਾਈਮ ਅਸੀਂ ਕਹਿੰਦੇ ਹਾਂ ਟ੍ਰੈਫਿਕ ਦੇ ਵਿੱਚ ਅਸੀਂ 154 ਟ੍ਰੈਫਿਕ ਚਲਾਨ ਕੀਤੇ ਗਏ ਜਿਦੇ ਵਿੱਚੋਂ ਪੰਜ ਮੋਟਰਸਾਈਕਲ ਜਿਹੜੇ ਬਿਨਾ ਨੰਬਰ ਤੋਂ ਸੀ ਬਿਨਾ ਡਾਕੂਮੈਂਟੇਸ਼ਨ ਤੋਂ ਸੀ ਉਹਨਾਂ ਨੂੰ ਇੰਪਾਉਂਡ ਕੀਤਾ ਗਿਆ ਸਰ ਜੁਆਇਨਿੰਗ ਕੀਤੀ ਹੈ ਤੁਰੀ ਕੀ ਕਹਿਣਾ ਤੁਹਾਡਾ ਮੈਂ ਜੀ ਤੁਹਾਡੇ ਸਾਰੇ ਈਵਰਸ ਦਾ ਬਹੁਤ ਬਹੁਤ ਧੰਨਵਾਦ ਹਾਂ ਜੀ ਉਹਨਾਂ ਦੇ ਤੁਹਾਡੇ ਰੂਬਰੂ ਤੁਹਾਡੇ ਮਾਧਮੇ ਦੇ ਰਾਹੀਂ ਉਹਨਾਂ ਦਾ ਰੂਬਰੂ ਹੋ ਕੇ ਮੈਂ ਦੱਸਣਾ ਚਾਹੁੰਦਾ ਕਿ ਮੈਂ ਡੀਐਸਪੀ ਹੈੱਡਕਵਰਟਰ ਪਹਿਲਾਂ ਆਪਣੀਆਂ ਸੇਵਾਵਾਂ ਸੰਗਰੂਰ ਦੇ ਵਿੱਚ ਨਿਭਾ ਰਿਹਾ ਸੀ ਤੇ ਮੈਂ ਦੋ ਦਿਨ ਪਹਿਲਾਂ ਹੀ ਡੀਐਸਪੀ ਇੱਥੇ ਜੁਆਇਨ ਕੀਤਾ ਹੈ ਤੇ ਇੱਥੇ ਆ ਕੇ ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਜੋ ਪ੍ਰਾਇੋਰਟੀ ਮੇਰਾ ਪ੍ਰਾਇੋਰਟੀ ਏਰੀਆਜ਼ ਰਹਿਣਗੇ ਉਹ ਹੈਗੇ ਕਿ ਨਸ਼ਿਆਂ ਦੇ ਵਿਰੁੱਧ ਜੋ ਮਹੀਮ ਸਰਕਾਰ ਨੇ ਚੇੜੀ ਹੋਈ ਹੈ ਯੁੱਧ ਨਸ਼ਿਆਂ ਵਿਰੁੱਧ ਉਸ ਦੇ ਵਿੱਚ ਕਾਰਵਾਈ ਪਾਉਣੀ ਉਸ ਦੇ ਵਿੱਚ ਵੱਧ ਤੋਂ ਵੱਧ ਬੰਦੀਆਂ ਪਾਉਣੀਆਂ ਤੇ ਜਿਹੜੇ ਜਿਹੜੇ ਸਾਡੇ ਹੌਟਸਪੌਟਸ ਨੇ ਜਿੱਥੇ ਨਸ਼ਾ ਵਿਕਦਾ ਹੈ ਜਾਂ ਕੋਈ ਮੁੰਡੇ ਹੋਰ ਸ਼ਰਾਰਤੀ ਬੈਡ ਐਲੀਮੈਂਟਸ ਨੇ ਸਾਡੇ ਬੈਡ ਕੈਰੇਕਟਰ ਨੇ ਉਹਨਾਂ ਨੂੰ ਅੰਡਰ ਸਰਵੇਲੈਂਸ ਰੱਖਣਾ ਇਹ ਚੀਜ਼ ਮੇਨ ਪ੍ਰਾਇੋਰਟੀ ਰਹੂਗੀ ਉਹ ਤੋਂ ਬਾਅਦ ਟ੍ਰੈਫਿਕ ਟ੍ਰੈਫਿਕ ਦੇ ਚਲਾਨ ਜਿਹੜੇ ਕਿ ਟੂ ਵੀਲਰਜ਼ ਦੀ ਕਾਫੀ ਧਿਆਨ ਦੇ ਵਿੱਚ ਆਇਆ ਹੈ ਕਿ ਬਿਨਾ ਨੰਬਰਾਂ ਤੋਂ ਬਿਨਾ ਰਿਕੁਆਇਰਡ ਡਾਕੂਮੈਂਟਸ ਤੋਂ ਟੂ ਵੀਲਰ ਚਲਾਏ ਜਾਂਦੇ ਨੇ ਉਹਨਾਂ ਤੋਂ ਨਕੇਲ ਕਰੀ ਜਾਊਗੀ ਤੇ ਕੁਝ ਮੇਰੇ ਧਿਆਨ ਦੇ ਵਿੱਚ ਮੀਡੀਆ ਭਾਈ ਜਾ ਰਹੇ ਨੇ ਇਹ ਵੀ ਲੱਗਦਾ ਹੈਗਾ ਕਿ ਕੁਝ ਕਾਲਜਸ ਜਾਂ ਸਕੂਲ ਹੈਗੇ ਜਿੱਥੇ ਸਾਡੀਆਂ ਧੀਆ ਬੱਚੀਆਂ ਪੜ੍ਹਦੀਆਂ ਤੇ ਉੱਥੇ ਮੁੰਡਿਆਂ ਵੱਲੋਂ ਕੋਈ ਸ਼ਰਾਰਤਾਂ ਮੋਟਰਸਾਈਕਲ ਦੇ ਪਟਾਕੇ ਵਜਾਉਣ ਜਾਂ ਆਦਿ ਉਸ ਚੀਜ਼ ਨੂੰ ਵੀ ਬੜੇ ਸੰਜੀਦਗੀ ਨਾਲ ਦੇਖਿਆ ਜਾਊਗਾ ਤੇ ਬਣਦਾ ਐਕਸ਼ਨ ਉਹਨਾਂ ਮੁੰਡਿਆਂ ਤੇ ਜਾਂ ਸ਼ਰਾਰਤੀਆਂ ਸਰਾਂ ਤੇ ਕੀਤਾ ਜਾਊਗਾ ਸਰਕਸ ਆਵਾਜ਼ ਜਗਾ ਪਈ ਚ ਉਹਨਾਂ ਬਾਰੇ ਕੁਝ ਬਿਲਕੁਲ ਇਹਦੇ ਵਿੱਚ ਅਸੀਂ ਪਹਿਲਾਂ ਤੋਂ ਆਲਰੇਡੀ ਮੈਂ ਸਬਡਿਵੀਜ਼ਨ ਦਾ ਜਾਰੀ ਕਾਰਵਾਈ ਜਾਰੀ ਦੇਖ ਰਿਹਾ ਸੀ ਪੁਰਾਣੇ ਡੀਐਸਪੀ ਸਾਹਿਬਾਨ ਵੱਲੋਂ ਮੌਕੇ ਤੇ ਵਾਰ-ਵਾਰ ਕਾਫੀ ਆਪਰੇਸ਼ਨ ਸਰਪ੍ਰਾਈਜ਼ ਵਿਜ਼ਿਟ ਕੀਤੇ ਜਾਂਦੇ ਸੇਮ ਹੁਣ ਅੱਗੇ ਜਿਹੜੇ ਹੌਟਸਪੌਟਸ ਨੇ ਸਾਡੇ ਜਾਂ ਬੇਆਵਾਜ਼ ਜਗ੍ਹਾ ਨੇ ਉਹਨਾਂ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਉਹਨਾਂ ਦੇ ਉੱਪਰ ਸਰਪ੍ਰਾਈਜ਼ ਵਿਜ਼ਿਟ ਕੀਤੀਆਂ ਜਾਣਗੀਆਂ ਜਿਹੜੇ ਮੁੰਡੇ ਕੋਈ ਨਸ਼ੇ ਵਗੈਰਾ ਦੇ ਪੈਡਲਰ ਨੇ ਸਪਲਾਈਅਰ ਨੇ ਕਾਨੂੰਨ ਮੁਤਾਬਕ ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਊਗੀ ਤੇ ਜਿਹੜੇ ਕੋਈ ਡਰੱਗ ਵਿਕਟਮ ਸਾਡੇ ਧਿਆਨ ਚ ਇਸ ਦੀ ਲਪੇਟ ਚ ਆ ਗਏ ਨੇ ਉਹਨਾਂ ਦੀ ਓਟ ਦੇ ਵਿੱਚ ਰਜਿਸਟ੍ਰੇਸ਼ਨ ਕਰਾ ਕੇ ਜਾਂ ਰੀਹ ਸੈਂਟਰਾਂ ਦੇ ਵਿੱਚ ਰਜਿਸਟ੍ਰੇਸ਼ਨ ਕਰਾ ਕੇ ਕੋਸ਼ਿਸ਼ ਕੀਤੀ ਜਾਊਗੀ ਕਿ ਉਹਨਾਂ ਨੂੰ ਨਸ਼ਾ ਛਡਵਾਇਆ ਜਾਵੇ ਤੇ ਪੜ੍ਹਾਈ ਜਾਂ ਆਪਦੇ ਕਿਸੇ ਹੋਰ ਕਿੱਤੇ ਦੇ ਵਿੱਚ ਉਹਨੂੰ ਲਾ ਕੇ ਉਹਨਾਂ ਦੇ ਮੇਨ ਸਟਰੀਮ ਦੇ ਵਿੱਚ ਲਿਆਤਾ ਜਾਵੇ ਉਹਦੇ ਬਾਰੇ ਤੁਹਾਨੂੰ ਦੱਸਣਾ ਚਾਹੁੰਗਾ ਸਾਡੇ ਮਾਨਯੋਗ ਐਸਐਸਪੀ ਸੰਗਰੂਰ ਸਰਦਾਰ ਸਰਤਾਜ ਸਿੰਘ ਚੈਲ ਆਈਪੀਐਸ ਦੇ ਦੇਸ਼ਾ ਨਿਰਦੇਸ਼ੇ ਉਹ ਸਾਡੀ ਲਗਾਤਾਰ ਹਰ ਡੇਲੀ ਬੇਸਿਸ ਤੇ ਮਾਰਨਿੰਗ ਕਾਨਫਰੰਸਸ ਦੇ ਵਿੱਚ ਸਾਰੀ ਸਾਡੀ ਪਰਫਾਰਮੈਂਸ ਸਾਡੀ ਸਬ ਡਿਵੀਜ਼ਨ ਦੀ ਥਾਣਿਆਂ ਦੀ ਚੈੱਕ ਹੁੰਦੀ ਹੈ ਤੇ ਮੈਂ ਉਸੇ ਲੜੀ ਵਿੱਚ ਤੁਹਾਨੂੰ ਦੱਸਣਾ ਚਾਹੁੰਗਾ ਕਿ ਪਿਛਲੇ ਲਾਸਟ 7 ਦਿਨਾਂ ਦੇ ਵਿੱਚ ਸਬਡਿਵੀਜ਼ਨ ਧੂਰੀ ਦੇ ਵਿੱਚ 6 ਮੁਕਦਮੇ ਦਰਜ ਕੀਤੇ ਗਏ ਜਿਦੇ ਵਿੱਚ ਵੱਖ-ਵੱਖ 8 ਦੋਸ਼ੀਆਂ ਨੂੰ ਵੱਖ-ਵੱਖ ਮੁਕਦਮਿਆਂ ਦੇ ਵਿੱਚ ਅਰੈਸਟ ਪਾਈ ਗਈ ਉਹਨਾਂ ਦੀ ਬੰਦੀ ਪਾਈ ਗਈ ਤੇ ਰਿਕਵਰੀ ਦੇ ਵਿੱਚ 29 ਗ੍ਰਾਮ ਹੀਰੋਇਨ 115 ਬੋਤਲ ਸ਼ਰਾਬ 90 ਨਸ਼ੀਲੇ ਕੈਪਸੂਲ ਤੇ 90 ਟੀਕੇ ਬਰਾਮਦ ਕੀਤੇ ਗਏ ਇਹਨਾਂ 8 6 ਕੇਸਿਸ ਦੇ ਵਿੱਚ ਤੇ ਮੈਂ ਤੁਹਾਡੇ ਧਿਆਨ 'ਚ ਇਹ ਵੀ ਲਿਆਉਣਾ ਚਾਹੁੰਗਾ ਕਿ ਟ੍ਰੈਫਿਕ ਜਿਹੜਾ ਸਟਰੀਟ ਕ੍ਰਾਈਮ ਅਸੀਂ ਕਹਿੰਦੇ ਹਾਂ ਟ੍ਰੈਫਿਕ ਦੇ ਵਿੱਚ ਅਸੀਂ 154 ਟ੍ਰੈਫਿਕ ਚਲਾਨ ਕੀਤੇ ਗਏ ਜਿਦੇ ਵਿੱਚੋਂ ਪੰਜ ਮੋਟਰਸਾਈਕਲ ਜਿਹੜੇ ਬਿਨਾ ਨੰਬਰ ਤੋਂ ਸੀ ਬਿਨਾ ਡਾਕੂਮੈਂਟੇਸ਼ਨ ਤੋਂ ਸੀ ਉਹਨਾਂ ਨੂੰ ਇੰਪਾਉਂਡ ਕੀਤਾ ਗਿਆ ਸਰ ਜੁਆਇਨਿੰਗ ਕੀਤੀ ਹੈ ਤੁਰੀ ਕੀ ਕਹਿਣਾ ਤੁਹਾਡਾ ਮੈਂ ਜੀ ਤੁਹਾਡੇ ਸਾਰੇ ਈਵਰਸ ਦਾ ਬਹੁਤ ਬਹੁਤ ਧੰਨਵਾਦ ਹਾਂ ਜੀ ਉਹਨਾਂ ਦੇ ਤੁਹਾਡੇ ਰੂਬਰੂ ਤੁਹਾਡੇ ਮਾਧਮੇ ਦੇ ਰਾਹੀਂ ਉਹਨਾਂ ਦਾ ਰੂਬਰੂ ਹੋ ਕੇ ਮੈਂ ਦੱਸਣਾ ਚਾਹੁੰਦਾ ਕਿ ਮੈਂ ਡੀਐਸਪੀ ਹੈੱਡਕਵਰਟਰ ਪਹਿਲਾਂ ਆਪਣੀਆਂ ਸੇਵਾਵਾਂ ਸੰਗਰੂਰ ਦੇ ਵਿੱਚ ਨਿਭਾ ਰਿਹਾ ਸੀ ਤੇ ਮੈਂ ਦੋ ਦਿਨ ਪਹਿਲਾਂ ਹੀ ਡੀਐਸਪੀ ਨੂੰ ਜੁਆਇਨ ਕੀਤਾ ਹੈ ਤੇ ਇੱਥੇ ਆ ਕੇ ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਜੋ ਪ੍ਰਾਇੋਰਟੀ ਮੇਰਾ ਪ੍ਰਾਇੋਰਟੀ ਏਰੀਆਜ਼ ਰਹਿਣਗੇ ਉਹ ਹੈਗੇ ਕਿ ਨਸ਼ਿਆਂ ਦੇ ਵਿਰੁੱਧ ਜੋ ਮਹੀਮ ਸਰਕਾਰ ਨੇ ਚੇੜੀ ਹੋਈ ਹੈ ਯੁੱਧ ਨਸ਼ਿਆਂ ਵਿਰੁੱਧ ਉਸ ਦੇ ਵਿੱਚ ਕਾਰਵਾਈ ਪਾਉਣੀ ਉਸ ਦੇ ਵਿੱਚ ਵੱਧ ਤੋਂ ਵੱਧ ਬੰਦੀਆਂ ਪਾਉਣੀਆਂ ਤੇ ਜਿਹੜੇ ਜਿਹੜੇ ਸਾਡੇ ਹੌਟਸਪੌਟਸ ਨੇ ਜਿੱਥੇ ਨਸ਼ਾ ਵਿਕਦਾ ਹੈ ਜਾਂ ਕੋਈ ਮੁੰਡੇ ਹੋਰ ਸ਼ਰਾਰਤੀ ਬੈਡ ਐਲੀਮੈਂਟਸ ਨੇ ਸਾਡੇ ਬੈਡ ਕੈਰੇਕਟਰ ਨੇ ਉਹਨਾਂ ਨੂੰ ਅੰਡਰ ਸਰਵੇਲੈਂਸ ਰੱਖਣਾ ਇਹ ਚੀਜ਼ ਮੇਨ ਪ੍ਰਾਇੋਰਟੀ ਰਹੂਗੀ ਉਤੋ ਬਾਅਦ ਟ੍ਰੈਫਿਕ ਟ੍ਰੈਫਿਕ ਦੇ ਚਲਾਣ ਜਿਹੜੇ ਕਿ ਟੂ ਵੀਲਰਸ ਦੀ ਕਾਫੀ ਧਿਆਨ ਦੇ ਵਿੱਚ ਆਇਆ ਹੈ ਕਿ ਬਿਨਾ ਨੰਬਰਾਂ ਤੋਂ ਬਿਨਾ ਰਿਕੁਆਇਰਡ ਡਾਕੂਮੈਂਟਸ ਤੋਂ ਟੂ ਵੀਲਰ ਚਲਾਏ ਜਾਂਦੇ ਨੇ ਉਹਨਾਂ ਤੋਂ ਨਕੇਲ ਕਸੀ ਜਾਊਗੀ ਤੇ ਕੁਝ ਮੇਰੇ ਧਿਆਨ ਦੇ ਵਿੱਚ ਮੀਡੀਆ ਭਾਈ ਜਾ ਰਹੇ ਨੇ ਇਹ ਵੀ ਲੱਗਦਾ ਹੈਗਾ ਕਿ ਕੁਝ ਕਾਲਜਸ ਜਾਂ ਸਕੂਲ ਹੈਗੇ ਜਿੱਥੇ ਸਾਡੀਆਂ ਧੀਆਂ ਬੱਚੀਆਂ ਪੜ੍ਹਦੀਆਂ ਤੇ ਉੱਥੇ ਮੁੰਡਿਆਂ ਵੱਲੋਂ ਕੋਈ ਸ਼ਰਾਰਤਾਂ ਮੋਟਰਸਾਈਕਲ ਦੇ ਪਟਾਕੇ ਵਜਾਉਣ ਜਾਂ ਆਦਿ ਉਸ ਚੀਜ਼ ਨੂੰ ਵੀ ਬੜੇ ਸੰਜੀਦਗੀ ਨਾਲ ਦੇਖਿਆ ਜਾਊਗਾ ਤੇ ਬਣਦਾ ਐਕਸ਼ਨ ਉਹਨਾਂ ਮੁੰਡਿਆਂ ਤੇ ਜਾਂ ਸ਼ਰਾਰਤੀਆਂ ਸਰਾਂ ਤੇ ਕੀਤਾ ਜਾਊਗਾ ਕੁਝ ਆਵਾਜ਼ ਜਗਾ ਪਿੱਛੇ ਉਹਨਾਂ ਬਾਰੇ ਕੁਝ ਬਿਲਕੁਲ ਇਹਦੇ ਵਿੱਚ ਅਸੀਂ ਪਹਿਲਾਂ ਤੋਂ ਆਲਰੇਡੀ ਮੈਂ ਸਬਡਿਵੀਜ਼ਨ ਦਾ ਜਾਰੀ ਕਾਰਗੁਜ਼ਾਰੀ ਦੇਖ ਰਿਹਾ ਸੀ ਪੁਰਾਣੇ ਡੀਐਸਪੀ ਸਾਹਿਬਾਨ ਵੱਲੋਂ ਮੌਕੇ ਤੇ ਬਾਰ ਬਾਰ ਕਾਫਸੋ ਆਪਰੇਸ਼ਨ ਸਰਪ੍ਰਾਈਜ਼ ਵਿਜ਼ਿਟ ਕੀਤੀਆਂ ਜਾਂਦੀਆਂ ਸੇਮ ਹੁਣ ਅੱਗੇ ਜਿਹੜੇ ਹੌਟਸਪੌਟਸ ਨੇ ਸਾਡੇ ਜਾਂ ਬੇਆਵਾਜ਼ ਜਗ੍ਹਾ ਨੇ ਉਹਨਾਂ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਉਹਨਾਂ ਦੇ ਉੱਪਰ ਸਰਪ੍ਰਾਈਜ਼ ਵਿਜ਼ਿਟ ਕੀਤੀਆਂ ਜਾਣਗੀਆਂ ਜਿਹੜੇ ਮੁੰਡੇ ਕੋਈ ਨਸ਼ੇ ਵਗੈਰਾ ਦੇ ਪੈਡਲਰ ਨੇ ਸਪਲਾਈਅਰ ਨੇ ਕਾਨੂੰਨ ਮੁਤਾਬਕ ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਊਗੀ ਤੇ ਜਿਹੜੇ ਕੋਈ ਡਰੱਗ ਵਿਕਟਮ ਸਾਡੇ ਧਿਆਨ ਚਾਉਂਦੇ ਨੇ ਜਿਹੜੇ ਕੀ ਨਸ਼ਾ ਛੱਡਣਾ ਚਾਹੁੰਦੇ ਨੇ ਇਸ ਦੀ ਲਪੇਟ ਚ ਆ ਗਏ ਨੇ ਉਹਨਾਂ ਦੀ ਓਟ ਦੇ ਵਿੱਚ ਰਜਿਸਟ੍ਰੇਸ਼ਨ ਕਰਾ ਕੇ ਜਾਂ ਰੀਹੈਬ ਸੈਂਟਰਾਂ ਦੇ ਵਿੱਚ ਰਜਿਸਟ੍ਰੇਸ਼ਨ ਕਰਾ ਕੇ ਕੋਸ਼ਿਸ਼ ਕੀਤੀ ਜਾਊਗੀ ਕਿ ਉਹਨਾਂ ਨੂੰ ਨਸ਼ਾ ਛਡਵਾਇਆ ਜਾਵੇ ਤੇ ਪੜ੍ਹਾਈ ਜਾਂ ਆਪਦੇ ਕਿਸੇ ਹੋਰ ਕਿੱਤੇ ਦੇ ਵਿੱਚ ਉਹਨੂੰ ਲਾ ਕੇ ਉਹਨਾਂ ਦੇ ਮੇਨ ਸਟ੍ਰੀਮ ਦੇ ਵਿੱਚ ਲਿਆਤਾ ਜਾਵੇ ਉਹਦੇ ਬਾਰੇ ਤੁਹਾਨੂੰ ਦੱਸਣਾ ਚਾਹੂੰਗਾ ਸਾਡੇ ਮਾਨਯੋਗ ਐਸਐਸਪੀ ਸੰਗਰੂਰ ਸਰਦਾਰ ਸਰਤਾਜ ਸਿੰਘ ਚੈਲ ਆਈਪੀਐਸ ਦੇ ਦੇਸ਼ਾ ਨਿਰਦੇਸ਼ੇ ਉਹ ਸਾਡੀ ਲਗਾਤਾਰ ਹਰ ਡੇਲੀ ਬੇਸਿਸ ਤੇ ਮਾਰਨਿੰਗ ਕਾਨਫਰੰਸਸ ਦੇ ਵਿੱਚ ਸਾਰੀ ਸਾਡੀ ਪਰਫਾਰਮੈਂਸ ਸਾਡੀ ਸਬਡਿਵੀਜ਼ਨ ਦੀ ਥਾਣੇ ਦੀ ਚੈੱਕ ਹੁੰਦੀ ਹੈ ਤੇ ਮੈਂ ਉਸੇ ਲੜੀ ਵਿੱਚ ਤੁਹਾਨੂੰ ਦੱਸਣਾ ਚਾਹੁੰਗਾ ਕਿ ਪਿਛਲੇ ਲਾਸਟ 7 ਦਿਨਾਂ ਦੇ ਵਿੱਚ ਸਬਡਿਵੀਜ਼ਨ ਧੂਰੀ ਦੇ ਵਿੱਚ 6 ਮੁਕਦਮੇ ਦਰਜ ਕੀਤੇ ਗਏ ਜਿਦੇ ਵਿੱਚ ਵੱਖ-ਵੱਖ 8 ਦੋਸ਼ੀਆਂ ਨੂੰ ਵੱਖ-ਵੱਖ ਮੁਕਦਮਿਆਂ ਦੇ ਵਿੱਚ ਅਰੈਸਟ ਪਾਈ ਗਈ ਉਹਨਾਂ ਦੀ ਬੰਦੀ ਪਾਈ ਗਈ ਤੇ ਰਿਕਵਰੀ ਦੇ ਵਿੱਚ 29 ਗ੍ਰਾਮ ਹੀਰੋਇਨ 115 ਬੋਤਲ ਸ਼ਰਾਬ 90 ਨਸ਼ੀਲੇ ਕੈਪਸੂਲ ਤੇ 90 ਟੀਕੇ ਬਰਾਮਦ ਕੀਤੇ ਗਏ ਇਹਨਾਂ 8 6 ਕੇਸਿਸ ਦੇ ਵਿੱਚ ਤੇ ਮੈਂ ਤੁਹਾਡੇ ਧਿਆਨ 'ਚ ਇਹ ਵੀ ਲਿਆਉਣਾ ਚਾਹੁੰਗਾ ਕਿ ਟ੍ਰੈਫਿਕ ਜਿਹੜਾ ਸਟਰੀਟ ਕ੍ਰਾਈਮ ਅਸੀਂ ਕਹਿੰਦੇ ਹਾਂ ਟ੍ਰੈਫਿਕ ਦੇ ਵਿੱਚ ਅਸੀਂ 154 ਟ੍ਰੈਫਿਕ ਚਲਾਨ ਕੀਤੇ ਗਏ ਜਿਦੇ ਵਿੱਚੋਂ 5 ਮੋਟਰਸਾਈਕਲ ਜਿਹੜੇ ਬਿਨਾ ਨੰਬਰ ਤੋਂ ਸੀ ਬਿਨਾ ਡਾਕੂਮੈਂਟੇਸ਼ਨ ਤੋਂ ਸੀਗੇ ਉਹਨਾਂ ਨੂੰ ਇੰਪਾਉਂਡ ਕੀਤਾ ਗਿਆ